ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਸਭ ਤੋਂ ਵੱਡਾ ਪਾਪੀ ਹੈ ਉਹ ਇਨਸਾਨ ਜਿਹੜਾ ਇਨਸਾਨ ਆਪਣੇ ਮਾਂ-ਬਾਪ ਨਾਲ ਲੜਦਾ ਹੈ, ਝਗੜਾ ਕਰਦਾ ਨਾ ਜਿਹੜਾ, ਉਹ ਬੱਚਾ ਬੜਾ ਅਪਰਾਧੀ, ਸਭ ਤੋਂ ਵੱਡਾ ਪਾਪੀ ਹੈ। ਜਿਸ ਮਾਂ ਨੇ, ਜਿਸ ਪਿਤਾ ਨੇ ਜਨਮ ਦੇ ਕੇ ਵੱਡਾ ਕੀਤਾ, ਉਹਦੇ ਨਾਲ ਝਗੜਾ ਕਰਨਾ ਮਹਾਰਾਜ ਕਹਿੰਦੇ ਸਭ ਤੋਂ ਵੱਡਾ ਪਾਪ ਹੈ। ਇਹ ਤੋਂ ਵੱਡਾ ਹੋਰ ਕੋਈ ਪਾਪ ਨਹੀਂ ਕਿ ਜਿਸ ਨੇ ਤੈਨੂੰ ਜਨਮ ਦਿੱਤਾ ਹੈ, ਤੂੰ ਉਹਨਾਂ ਨਾਲ ਹੀ ਝਗੜਾ ਕਰਨ ਲੱਗ ਪਿਆ। ਇਹ ਲੱਗਦਾ ਹੈ ਬੱਚੇ ਨੂੰ ਉਸ ਵੇਲੇ ਕਿ ਜੋ ਮੈਂ ਕਰਦਾ ਠੀਕ ਹੈ, ਮੇਰੇ ਮਾਂ-ਬਾਪ ਮੈਨੂੰ ਰੋਕਦੇ ਨੇ, ਇਹ ਗਲਤ ਹੈ, ਇਸ ਕਰਕੇ ਉਹ ਝਗੜਾ ਕਰਦਾ ਹੈ। ਜਦੋਂ ਕਿ ਮਾਂ-ਬਾਪ ਆਪਣੇ ਬੱਚੇ ਦਾ ਭਲਾ ਹੀ ਕਰਦੇ ਹੁੰਦੇ, ਕਦੇ ਬੁਰਾ ਨਹੀਂ ਤੱਕਦੇ ਹੁੰਦੇ ਮਾਂ-ਬਾਪ, ਪਰ ਬੱਚਾ ਝਗੜਾ ਕਰਦਾ ਹੈ। ਮਹਾਰਾਜ ਕਹਿੰਦੇ ਫਿਰ ਬਹੁਤ ਵੱਡਾ ਪਾਪੀ ਹੈ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸੋ ਝਗਰਤ ਪਾਪ। ਧੰਨ ਗੁਰੂ ਗੁਰੂ ਰਾਮਦਾਸ ਜੀ ਨੇ ਇਹ ਬਚਨ ਬਾਬੇ ਪ੍ਰਿਥੀ ਚੰਦ ਦੇ ਪਰਖਾਏ ਉਚਾਰੇ, ਸੇਧ ਸਾਨੂੰ ਸਭ ਨੂੰ ਦਿੱਤੀ ਹੈ ਇਹਦੇ ਵਿੱਚ। ਜਿਸ ਵੇਲੇ ਸਤਿਗੁਰੂ ਗੁਰੂ ਰਾਮਦਾਸ ਜੀ ਨੇ ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਦਿੱਤੀ, ਉਸ ਵੇਲੇ ਬਾਬਾ ਪ੍ਰਿਥੀ ਚੰਦ ਵੱਡਾ ਸੀ, ਉਹ ਝਗੜਾ ਕਰਨ ਲੱਗ ਪਿਆ ਕਿ ਮੇਰਾ ਹੱਕ ਬਣਦਾ ਹੈ, ਮੇਰਾ ਹੱਕ ਤੁਸੀਂ ਛੋਟੇ ਨੂੰ ਦੇਣ ਲੱਗੇ ਹੋ। ਮਹਾਰਾਜ ਨੇ ਫਿਰ ਉਹਨੂੰ ਸਮਝਾਇਆ ਕਿ ਜਿਸ ਪਿਤਾ ਨੇ ਤੈਨੂੰ ਜਨਮ ਦੇ ਕੇ ਪਾਲ ਕੇ ਏਡਾ ਵੱਡਾ ਕੀਤਾ ਨਾ, ਉਹਦੇ ਨਾਲ ਝਗੜਾ ਕਰਨਾ ਬਹੁਤ ਵੱਡਾ ਪਾਪ ਹੈ। ਭਾਵ ਜਿਸ ਮਾਂ ਬਾਪ ਨੇ ਜਿਸ ਬੱਚੇ ਨੂੰ ਜਨਮ ਦੇ ਕੇ ਵੱਡਾ ਕੀਤਾ, ਉਸ ਮਾਂ ਬਾਪ ਨਾਲ ਝਗੜਾ ਕਰਨਾ ਬਹੁਤ ਵੱਡਾ ਪਾਪ ਹੈ, ਸਭ ਤੋਂ ਵੱਡਾ ਪਾਪੀ ਹੈ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਤਿਨ ਸੋ ਝਗਰਤ ਪਾਪ। ਉਸ ਪਿਤਾ ਨਾਲ ਝਗੜਾ ਕਰਨਾ ਜਿਹਨੇ ਸਾਨੂੰ ਪਾਲਿਆ, ਬਹੁਤ ਵੱਡਾ ਪਾਪ ਗਿਣਿਆ ਗਿਆ ਹੈ। ਗੁਰੂ ਰਾਮਦਾਸ ਜੀ ਦੇ ਬਚਨ ਹੈ ਬਾਣੀ 'ਚ।